ਖਸਤਾ ਕਰਾਰੀ ਪਾਪੜੇ, ਖਸਤਾ ਕਰਾਰੇ ਪਾਪੜ ਲਓ ਜੀ, ਖਸਤਾ ਕਰਾਰੇ ਪਾਪੜ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਬਚਪਨ ਵਿੱਚ ਅਸੀਂ ਸਾਰਿਆਂ ਨੇ ਡੁਗਡੁਗੀ ਵਾਲੇ ਭਾਈ ਕੋਲੋਂ ਖਸਤਾ ਕਰਾਰੇ ਪਾਪੜ ਲੈ ਕੇ ਜ਼ਰੂਰ ਖਾਧੇ ਹੋਣਗੇ। ਇਹਨਾਂ ਪਾਪੜਾਂ ਦੇ ਉੱਤੇ ਪਈ ਹੋਈ ਲਾਲ ਸੂਹੀ ਚਟਣੀ ਨੂੰ ਦੇਖ ਕੇ ਅੱਜ ਵੀ ਸਭ ਦੇ ਮੂੰਹ ਵਿੱਚ ਪਾਣੀ ਆ ਜਾਂਦਾ ਹੈ। ਤੋ ਆਓ ਤੁਹਾਨੂੰ ਦੱਸਦੇ ਹਾਂ ਇਹ ਪਾਪੜ ਕਿੱਦਾਂ ਬਣਦੇ ਹਨ, ਕਿੱਥੇ ਬਣਦੇ ਹਨ ਅਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਬਣਾਏ ਜਾਂਦੇ ਹਨ। ਇਸ ਦੇ ਨਾਲ ਨਾਲ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਪਾਪੜਾਂ ਦੇ ਵਿੱਚ ਕਿਹੜੀਆਂ ਕੰਪਨੀਆਂ ਹਨ ਜਿਨ੍ਹਾਂ ਦੀ ਪੂਰੇ ਭਾਰਤ ਦੇ ਵਿੱਚ ਤੂਤੀ ਬੋਲਦੀ ਹੈ। ਤੋ ਆਓ ਦੇਖਦੇ ਹਾਂ ਖਸਤਾ ਕਰਾਰੇ ਪਾਪੜਾਂ ਦੇ ਬਾਰੇ। ਪਾਪੜਾਂ ਦੇ ਵਿੱਚ ਮਸ਼ਹੂਰ ਪੰਜਾਬੀ ਮਸਾਲਾ ਪਾਪੜ ਦੀ ਵਿਸ਼ੇਸ਼ ਥਾਂ ਹੈ। ਇਸ ਪਾਪੜ ਵਿੱਚ ਮਾਹਾਂ ਦੀ ਦਾਲ, ਹਿੰਗ, ਕਾਲੀ ਮਿਰਚ ਆਦਿ ਦੀ ਖੁੱਲ੍ਹੀ ਵਰਤੋਂ ਕੀਤੀ ਜਾਂਦੀ ਹੈ। ਤਿੱਖੇ ਗਰਮ ਮਸਾਲਿਆਂ ਨਾਲ ਬਣੇ ਇਸ ਪੰਜਾਬੀ ਪਾਪੜ ਨੂੰ ਬੜੇ ਹੀ ਵਿਸ਼ੇਸ਼ ਅੰਦਾਜ਼ ਵਿੱਚ ਵੀ ਪਰੋਸਿਆ ਜਾਂਦਾ ਹੈ। ਇਸ ਨੂੰ ਪਰੋਸਣ ਸਮੇਂ ਕੱਟੇ ਹੋਏ ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਾਲ ਮਿਰਚ ਪਾਊਡਰ ਅਤੇ ਹੋਰ ਮਸਾਲਿਆਂ ਦੀ ਵੀ ਖੂਬ ਵਰਤੋਂ ਕੀਤੀ ਜਾਂਦੀ ਹੈ, ਜੋ ਇਸ ਦੇ ਸਵਾਦ ਨੂੰ ਤਿੱਖਾ ਅਤੇ ਚਟਕਾਰੇਦਾਰ ਬਣਾ ਦਿੰਦੇ ਹਨ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਚੌਲਾਂ ਦੇ ਪਾਪੜ ਦੀ। ਇਹ ਪਾਪੜ ਦੱਖਣੀ ਭਾਰਤ ਦੇ ਲੋਕਾਂ ਦੀ ਮਨਪਸੰਦ ਆਈਟਮ ਹੈ। ਚੌਲਾਂ ਦਾ ਪਾਪੜ ਭਾਵੇਂ ਕਿ ਪੂਰੇ ਭਾਰਤ ਵਿੱਚ ਤਿਆਰ ਕੀਤਾ ਜਾਂਦਾ ਹੈ, ਪਰ ਦੱਖਣੀ ਭਾਰਤ ਵਿੱਚ ਇਹ ਵਿਸ਼ੇਸ਼ ਤੌਰ ਤੇ ਤਿਆਰ ਕੀਤੇ ਜਾਂਦੇ ਹਨ। ਇਹ ਚੌਲਾਂ ਦੇ ਆਟੇ ਅਤੇ ਨਮਕ ਨਾਲ ਤਿਆਰ ਕੀਤੇ ਜਾਂਦੇ ਹਨ। ਇਹਨਾਂ ਵਿੱਚ ਤਿੱਖੇ ਮਸਾਲਿਆਂ ਦੀ ਵਰਤੋਂ ਘੱਟ ਵੱਧ ਹੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਕਾਲੀ ਮਿਰਚ ਪਾਪੜ ਦੀ। ਇਹ ਪਾਪੜ ਮੱਧ ਪੂਰਬੀ ਲੋਕਾਂ ਦੇ ਖਾਸ ਪਸੰਦੀਦਾ ਹਨ। ਇੱਥੋਂ ਦੇ ਰੈਸਟੋਰੈਂਟਾਂ ਵਿੱਚ ਇਸ ਪਾਪੜ ਨੂੰ ਵਿਸ਼ੇਸ਼ ਅੰਦਾਜ਼ ਵਿੱਚ ਪਰੋਸਿਆ ਜਾਂਦਾ ਹੈ। ਇਸ ਤੋਂ ਬਾਅਦ ਗੱਲ ਕਰੀਏ ਤਾਂ ਵਾਰੀ ਆਉਂਦੀ ਹੈ ਰਾਗੀ ਪਾਪੜ ਦੀ। ਰਾਗੀ ਪਾਪੜ ਨੂੰ ਨਚਨੀ ਪਾਪੜ ਜਾਂ ਨਾਗਲੀ ਪਾਪੜ ਵੀ ਕਿਹਾ ਜਾਂਦਾ ਹੈ। ਇਹ ਮਹਾਰਾਸ਼ਟਰ ਦੇ ਲੋਕਾਂ ਦੀ ਪਹਿਲੀ ਪਸੰਦ ਹੈ। ਇਸ ਦਾ ਰੰਗ ਭੂਰਾ ਅਤੇ ਬਣਤਰ ਵਿੱਚ ਥੋੜ੍ਹਾ ਮੋਟਾ ਹੁੰਦਾ ਹੈ। ਰਾਗੀ ਅਨਾਜ ਨਾਲ ਬਣਿਆ ਹੋਣ ਕਰਕੇ ਇਸ ਦਾ ਰੰਗ ਵੀ ਵਿਲੱਖਣ ਹੁੰਦਾ ਹੈ ਅਤੇ ਇਸ ਦੀ ਗੁਣਵੱਤਾ ਵੀ ਵਿਸ਼ੇਸ਼ ਹੁੰਦੀ ਹੈ। ਬਣਤਰ ਅਤੇ ਸਵਾਦ ਤੋਂ ਇਲਾਵਾ ਇਹ ਪਾਪੜ ਸਿਹਤ ਲਈ ਕਾਫੀ ਲਾਭਦਾਇਕ ਹੁੰਦਾ ਹੈ। ਇਸ ਦੇ ਨਾਲ ਨਾਲ ਇਹ ਪਾਪੜ ਬਹੁਤ ਕ੍ਰਿਸਪੀ ਹੁੰਦੇ ਹਨ ਅਤੇ ਇਸ ਪਾਪੜ ਨੂੰ ਮਸਾਲੇਦਾਰ ਸਬਜ਼ੀਆਂ ਅਤੇ ਨਿੰਬੂ ਦੇ ਨਾਲ ਵਿਸ਼ੇਸ਼ ਤੌਰ ਤੇ ਪਰੋਸਿਆ ਜਾਂਦਾ ਹੈ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਲਸਣ ਦੇ ਪਾਪੜ ਦੀ। ਲਸਣ ਦਾ ਪਾਪੜ ਆਪਣੀ ਤਿੱਖੀ ਮਹਿਕ ਕਾਰਨ ਅਨੇਕਾਂ ਲੋਕਾਂ ਦੀ ਪਹਿਲੀ ਪਸੰਦ ਹੈ। ਇਸ ਦੇ ਉਲਟ ਬਹੁਤ ਸਾਰੇ ਲੋਕ ਉਹ ਵੀ ਹਨ ਜੋ ਲਸਣ ਦੇ ਪਾਪੜ ਨੂੰ ਪਸੰਦ ਨਹੀਂ ਕਰਦੇ ਅਤੇ ਇਸ ਦੀ ਮਹਿਕ ਤੋਂ ਦੂਰ ਭੱਜਦੇ ਹਨ।
ਇਸ ਪਾਪੜ ਵਿੱਚ ਮੁੱਖ ਤੌਰ ਤੇ ਦਾਲਾਂ, ਆਟਾ ਅਤੇ ਲਸਣ ਨੂੰ ਹੀ ਵਰਤਿਆ ਜਾਂਦਾ ਹੈ। ਮੱਧ ਪ੍ਰਦੇਸ਼, ਮਹਾਰਾਸ਼ਟਰ ਅਤੇ ਗੁਜਰਾਤ ਵਰਗੇ ਰਾਜਾਂ ਵਿੱਚ ਲਸਣ ਦੇ ਪਾਪੜ ਕਾਫੀ ਮਸ਼ਹੂਰ ਹਨ। ਇਸ ਤੋਂ ਬਾਅਦ ਗੱਲ ਕਰੀਏ ਤਾਂ ਵਾਰੀ ਆਉਂਦੀ ਹੈ ਸਾਬੂਦਾਨਾ ਪਾਪੜ ਦੀ। ਇਸ ਪਾਪੜ ਦੀ ਤਿਉਹਾਰਾਂ ਦੇ ਮੌਕੇ ਵਿਸ਼ੇਸ਼ ਪ੍ਰਧਾਨਤਾ ਹੁੰਦੀ ਹੈ। ਇਸ ਪਾਪੜ ਨੂੰ ਨਵਰਾਤਰੀ ਦੇ ਦਿਨਾਂ ਵਿੱਚ ਖਾਸ ਤੌਰ ਤੇ ਖਾਧਾ ਅਤੇ ਪਰੋਸਿਆ ਜਾਂਦਾ ਹੈ। ਸਾਬੂਦਾਨਾ ਪਾਪੜ ਵਿੱਚ ਆਮ ਤੌਰ ਤੇ ਕੋਈ ਮਸਾਲੇ ਨਹੀਂ ਹੁੰਦੇ ਅਤੇ ਇਸ ਪਾਪੜ ਨਾਲ ਤੁਹਾਡਾ ਪੇਟ ਜਲਦੀ ਭਰ ਜਾਂਦਾ ਹੈ ਤੇ ਤੁਸੀਂ ਅੰਦਰੋਂ ਭਰਿਆ ਭਰਿਆ ਮਹਿਸੂਸ ਕਰਦੇ ਹੋ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਆਲੂ ਪਾਪੜ ਦੀ। ਇਹ ਪਾਪੜ ਆਲੂਆਂ ਨੂੰ ਉਬਾਲਣ ਅਤੇ ਉਹਨਾਂ ਨੂੰ ਮੈਸ਼ ਕਰਨ ਤੋਂ ਬਾਅਦ ਤਿਆਰ ਕੀਤੇ ਜਾਂਦੇ ਹਨ। ਇਹ ਪਾਪੜ ਕਾਫੀ ਕ੍ਰਿਸਪੀ ਅਤੇ ਸਵਾਦੀ ਹੁੰਦੇ ਹਨ। ਇਹ ਪਾਪੜ ਦਿੱਲੀ, ਉੱਤਰ ਪ੍ਰਦੇਸ਼ ਅਤੇ ਪੰਜਾਬ ਵਿੱਚ ਕਾਫੀ ਪ੍ਰਸਿੱਧ ਹਨ। ਇਸ ਪਾਪੜ ਦੀ ਵੀ ਧਾਰਮਿਕ ਤਿਉਹਾਰਾਂ ਦੌਰਾਨ ਵਿਸ਼ੇਸ਼ ਤੌਰ ਤੇ ਪ੍ਰਧਾਨਤਾ ਹੁੰਦੀ ਹੈ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਸ਼ਕਲੀ ਪਾਪੜ ਦੀ। ਸ਼ਕਲੀ ਪਾਪੜ ਹਿਮਾਚਲ ਪ੍ਰਦੇਸ਼ ਵਿੱਚ ਕਾਫੀ ਮਸ਼ਹੂਰ ਹੈ। ਇਸ ਦੀ ਇੱਕ ਵਿਲੱਖਣ ਪਹਿਚਾਣ ਹੈ। ਇਹ ਪਾਪੜ ਆਟੇ, ਨਮਕ ਅਤੇ ਰਿਫਾਈਂਡ ਨਾਲ ਤਿਆਰ ਕੀਤਾ ਜਾਂਦਾ ਹੈ। ਇਹ ਪਾਪੜ ਕਾਗਜ਼ ਵਾਂਗ ਪਤਲਾ ਹੁੰਦਾ ਹੈ। ਹਿਮਾਚਲੀ ਲੋਕਾਂ ਦੀ ਥਾਲੀ ਵਿੱਚ ਜੇਕਰ ਇਹ ਪਾਪੜ ਨਾ ਹੋਵੇ ਤਾਂ ਉਹ ਅੱਧਾ ਅਧੂਰਾ ਮਹਿਸੂਸ ਕਰਦੇ ਹਨ। ਇਸ ਪਾਪੜ ਨੂੰ ਸਾਦੇ ਅਤੇ ਮਸਾਲੇਦਾਰ ਦੋਹਾਂ ਢੰਗਾਂ ਨਾਲ ਹੀ ਤਿਆਰ ਕੀਤਾ ਜਾਂਦਾ ਹੈ। ਅੰਤ ਵਿੱਚ ਗੱਲ ਕਰਦੇ ਹਾਂ ਪਾਪੜਾਂ ਦੇ ਰਾਜੇ ਹਿੰਗ ਪਾਪੜ ਦੀ। ਹਿੰਗ ਪਾਪੜ ਦਾ ਸਵਾਦ ਭਾਰਤ ਦੇ ਹਰ ਖੇਤਰ ਦੇ ਲੋਕਾਂ ਵੱਲੋਂ ਮਾਣਿਆ ਜਾਂਦਾ ਹੈ, ਪਰ ਪੱਛਮ ਭਾਰਤ ਦੇ ਲੋਕਾਂ ਦੀ ਇਹ ਪਾਪੜ ਪਹਿਲੀ ਪਸੰਦ ਹੈ। ਸਾਦੀ ਦਾਲ ਅਤੇ ਚੌਲਾਂ ਨਾਲ ਜਦੋਂ ਇਸ ਪਾਪੜ ਨੂੰ ਖਾਧਾ ਜਾਂਦਾ ਹੈ ਤਾਂ ਖਾਣੇ ਦਾ ਸਵਾਦ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਤੋ ਆਓ ਹੁਣ ਗੱਲ ਕਰਦੇ ਹਾਂ ਉਹਨਾਂ 10 ਵੱਡੀਆਂ ਕੰਪਨੀਆਂ ਦੀ ਜਿਨ੍ਹਾਂ ਨੇ ਭਾਰਤ ਦੇ ਵਿੱਚ ਪਾਪੜਾਂ ਦੇ ਕਾਰੋਬਾਰ ਵਿੱਚ ਵੱਡੀਆਂ ਮੱਲਾਂ ਮਾਰੀਆਂ ਹਨ। ਇਹਨਾਂ 10 ਵੱਡੀਆਂ ਕੰਪਨੀਆਂ ਵਿੱਚ ਸਭ ਤੋਂ ਪ੍ਰਮੁੱਖ ਹੈ ਹਲਦੀਰਾਮ। ਹਲਦੀਰਾਮ ਨੇ ਭਾਰਤ ਵਿੱਚ ਆਪਣੇ ਸਨੈਕਸ ਕਾਰੋਬਾਰ ਅਤੇ ਮਠਿਆਈਆਂ ਦੇ ਕਾਰੋਬਾਰ ਨੂੰ ਇੰਨੇ ਉੱਚੇ ਪੱਧਰ ਤੇ ਪਹੁੰਚਾਇਆ ਹੈ ਕਿ ਅੱਜ ਉਸ ਦੇ ਮੁਕਾਬਲੇ ਦੇ ਵਿੱਚ ਕੋਈ ਵੀ ਨਹੀਂ ਹੈ। ਇਸ ਤੋਂ ਬਾਅਦ ਬਿਕਾਜੀ, ਵੇਦਕ, ਸ਼੍ਰੀ ਕ੍ਰਿਸ਼ਨ, ਮਾਂ ਦੀ ਵਿਅੰਜਨ, ਗਣੇਸ਼ ਪਾਪੜ, ਅੰਬਕਾ, ਐਪਲਮ, ਲਿੱਜਤ ਪਾਪੜ, ਮਾਰਵਾੜ ਪਾਪੜ ਅਤੇ ਸ਼੍ਰੀ ਜੈਨ ਉਦਯੋਗ ਸ਼ਾਮਲ ਹਨ। ਇਹਨਾਂ ਕੰਪਨੀਆਂ ਵਿੱਚ ਲਿੱਜਤ ਪਾਪੜ ਬਹੁਤ ਸਾਰੇ ਲੋਕਾਂ ਲਈ ਅੱਜ ਪ੍ਰੇਰਣਾ ਦਾ ਸਰੋਤ ਹੈ। ਲਿੱਜਤ ਪਾਪੜ ਦੀ ਫਾਊਂਡਰ ਜਸਵੰਤੀ ਬੇਨ ਜਮਨਾ ਦਾਸ ਪੋਪਟ ਨੇ ਕੁਝ ਕੁ ਔਰਤ ਲੋਕਾਂ ਨੂੰ ਲੈ ਕੇ ਇਹ ਕੰਪਨੀ ਸ਼ੁਰੂ ਕੀਤੀ ਸੀ। ਦੇਖਦੇ ਹੀ ਦੇਖਦੇ ਇਹ ਕੰਪਨੀ ਨੇ ਇੰਨੀ ਤਰੱਕੀ ਕੀਤੀ ਕਿ ਅੱਜ ਇਹ ਕੰਪਨੀ ਕਰੋੜਾਂ ਦਾ ਕਾਰੋਬਾਰ ਕਰ ਰਹੀ ਹੈ।
ਸਾਲ 2022 ਵਿੱਚ ਅਪਡੇਟ ਅੰਕੜਿਆਂ ਮੁਤਾਬਕ ਇਸ ਕੰਪਨੀ ਦੀ ਮੌਜੂਦਾ ਟਰਨਓਵਰ 1600 ਕਰੋੜ ਰੁਪਏ ਤੱਕ ਪਹੁੰਚ ਚੁੱਕੀ ਹੈ ਅਤੇ ਖਾਸ ਗੱਲ ਇਹ ਹੈ ਕਿ ਇਸ ਕੰਪਨੀ ਵਿੱਚ 45,000 ਔਰਤ ਕਰਮਚਾਰੀ ਕੰਮ ਕਰ ਰਹੀਆਂ ਹਨ। ਸੋ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਸਬਸਕ੍ਰਾਈਬ ਵੀ ਕਰ ਲਵੋ। ਮੈਂ ਜਸਬੀਰ ਵਾਟਾਵਾਲੀ ਫਿਰ ਹਾਜ਼ਰ ਹੋਵਾਂਗਾ ਅਜਿਹੀ ਹੀ ਇਨਫੋਰਮੇਟਿਵ ਵੀਡੀਓ ਦੇ ਨਾਲ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਭ ਨੂੰ ਸਤਿ ਸ਼੍ਰੀ ਅਕਾਲ।